ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਜਿਹੜਾ ਮੁਕੱਦਮਾ ਦਰਜ ਹੋਇਆ 302 ਦਾ, 376 ਦਾ, ਰੇਪ ਕੇਸ ਦਾ, ਕਤਲ ਕੇਸ ਦਾ, ਮੈਨੂੰ ਕੱਲ੍ਹ ਤੋਂ ਹੀ ਬਹੁਤ ਸਾਰੇ ਟੀਵੀ ਚੈਨਲਾਂ ਦੇ ਵੱਲੋਂ ਜਿਹੜੇ ਫੋਨ ਆ ਰਹੇ ਆ। ਮੈਂ ਸਾਰੇ ਟੀਵੀ ਚੈਨਲਾਂ ਤੇ ਵੀ ਆਪਣੀ ਸਟੇਟਮੈਂਟ ਦਿੱਤੀ, ਹੁਣ ਵੀ ਬਹੁਤ ਆ ਰਹੇ ਆ ਵੱਖ-ਵੱਖ ਵੈਬ ਚੈਨਲਾਂ ਵੱਲੋਂ। ਮੈਂ ਸਾਂਝੇ ਤੌਰ ਤੇ ਹੀ ਅਪੀਲ ਕਰ ਦੇਣੀ ਚਾਹੁੰਦਾ ਵਾਂ, ਮੇਰੀ ਇਸੇ ਸਟੇਟਮੈਂਟ ਨੂੰ ਜਿਹੜਾ ਹੈਗਾ ਸਾਰੇ ਚੈਨਲ ਜਿਹੜਾ ਉਹ ਲੈ ਸਕਦੇ ਆ। ਵੱਖੋ ਵੱਖਰੇ ਸਟੇਟਮੈਂਟ ਦੇਣੀ ਜਿਹੜੀ ਆ ਕਈ ਵਾਰੀ ਸਮੇਂ ਦੀ ਕਮੀ ਕਰਕੇ ਬਹੁਤ ਔਖਾ ਹੋ ਜਾਂਦਾ। ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਹਿ ਰਿਹਾ ਉਸ ਗੱਲ ਨੂੰ ਕਿ ਕਿਸੇ ਦੇ ਨਾਲ ਵੀ ਬੇਇਨਸਾਫੀ ਹੋਵੇ, ਅਸੀਂ ਉਸ ਦੇ ਖਿਲਾਫ ਹਾਂ। ਉਸ ਬੱਚੀ ਦੀ ਮੌਤ ਸਾਨੂੰ ਦੁੱਖ ਆ, ਪਰਿਵਾਰ ਨਾਲ ਅਸੀਂ ਦੁੱਖ 'ਚ ਸ਼ਰੀਕ ਆ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਇੰਨੇ ਸਾਲਾਂ ਬਾਅਦ FIR ਦਾ ਸਾਹਮਣੇ ਆਉਣਾ, FIR ਦਰਜ ਹੋਣੀ, ਉਹ ਵੀ ਹਾਈ ਕੋਰਟ ਦੇ ਹੁਕਮਾਂ ਤੇ, ਕੁਝ ਤਾਂ ਉਹਦੇ ਵਿੱਚ ਗੱਲਾਂ ਜਿਹੜੀਆਂ ਪੇਸ਼ ਕੀਤੀਆਂ ਹੋਣਗੀਆਂ ਜਿਸ ਕਰਕੇ ਹੋਇਆ। ਭਾਵੇਂ ਭਾਈ ਰਣਜੀਤ ਸਿੰਘ ਦੇ ਨਾਲ ਸਾਡਾ ਵਿਚਾਰਾਂ ਦਾ, ਗੁਰਮਤਿ ਵਿਚਾਰਾਂ ਦਾ ਵਖਰੇਵਾਂ ਵਾ ਪਿਛਲੇ ਸਮੇਂ ਤੋਂ, ਪਰ ਮੈਂ ਫਿਰ ਵੀ ਕਹਿਣਾ ਚਾਹੁੰਦਾ ਕਿ ਭਾਈ ਰਣਜੀਤ ਸਿੰਘ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ। ਵਿਚਾਰਾਂ ਦਾ ਵਖਰੇਵਾਂ ਹੋਣਾ ਵੱਖਰੀ ਗੱਲ ਆ। ਵਿਚਾਰਾਂ ਦਾ ਵਖਰੇਵਾਂ ਜਦੋਂ ਬਾਬਾ ਹਰਨਾਮ ਸਿੰਘ ਦੇ ਨਾਲ ਉਹਦਾ ਟਕਰਾਅ ਪੈਦਾ ਹੋਇਆ ਸੀ ਤਾਂ ਉਹਨੇ ਦਮਦਮੀ ਟਕਸਾਲ ਦੇ ਪਹਿਲੇ ਮੁਖੀਆਂ ਤੇ ਫਿਰ ਸਰੋਵਰਾਂ, ਗੁਰੂ ਸਾਹਿਬਾਨਾਂ ਤੇ ਕਈ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਉਹਨੇ ਆਪਣੇ ਅਨੁਸਾਰ ਕੀਤੀਆਂ ਜਿਨ੍ਹਾਂ ਨਾਲ ਅਸੀਂ ਸਹਿਮਤ ਨਹੀਂ ਸੀਗੇ। ਪਰ ਮੈਂ ਕਹਿਣਾ ਚਾਹੁੰਦਾ ਕਿ ਇਸ ਦੇ ਵਿੱਚ ਜਿਹੜਾ ਹੈਗਾ, ਇਹ ਜਿਹੜਾ ਕੇਸ ਇਸ ਤਰੀਕੇ ਦੇ ਨਾਲ ਮੇਰਾ ਜਿਹੜਾ ਮਨ ਕਹਿੰਦਾ, ਮੈਂ ਆਪਣੇ ਮਨ ਦੀ ਗੱਲ, ਹਰੇਕ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਆ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਨਹੀਂ ਕਰ ਸਕਦਾ। ਹੋਰ ਭਾਵੇਂ ਕਿ ਬਹੁਤ ਸਾਰੀਆਂ ਗੱਲਾਂ ਤੇ ਸਾਡਾ ਉਹਨਾਂ ਦੇ ਨਾਲ ਤਲਖੀ ਵੀ ਆ, ਵਿਚਾਰ ਵਖਰੇਵੇਂ ਵੀ ਆ, ਪਰ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਨਹੀਂ। ਬਾਕੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਪੁਲਿਸ ਨਿਰਪੱਖ ਇਹਦੀ ਜਾਂਚ ਕਰੇ ਤੇ ਕਿਸੇ ਵੀ ਬੇਗੁਨਾਹ ਦੇ ਉੱਤੇ ਕੋਈ ਕਾਰਵਾਈ ਨਾ ਹੋਵੇ, ਔਰ ਜੇ ਕੋਈ ਗੁਨਾਹਗਾਰ ਆ ਤਾਂ ਉਹਨੂੰ ਬਖਸ਼ਿਆ ਨਾ ਜਾਵੇ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਸਿਆਸਤ, ਪੋਲੀਟਿਕਸ ਜਿਹੜੀ ਆ, ਪੱਖਪਾਤ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਇਹਦੇ ਵਿੱਚ ਹੋਣਾ ਚਾਹੀਦਾ।